ਸੋਖਿਆ ਭਾਜੀ ਆਪਣਾ ਨਾਮ।
ਕਿਹੜੀ ਗੱਡੀ ਤੁਹਾਡੀ ਹੈ?
ਮੇਰਾ ਭਾਜੀ ਟਰਾਲਾ ਲੱਗਾ ਉਹ ਬਿੱਟੂ ਭਾਜੀ ਦੇ ਡੈਂਪ ਤੇ ਅੱਗੇ ਥੋੜੀ ਦੂਰੀ ਤੇ।
ਕਿੱਥੋਂ ਲੈਂਦਾ ਜੀ?
ਭਾਜੀ ਆਪਾਂ ਸੀਮੈਂਟ ਭਰ ਕੇ ਆਏ ਸੂਰਤਗੜ੍ਹੋਂ, ਅੰਮ੍ਰਿਤਸਰ ਦਾ।
ਤੇ ਇੱਥੇ ਆ ਕੇ ਕੀ ਵਾਰਦਾਤ ਹੋਈ?
ਭਾਜੀ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਮੇਰਾ ਡੀਜ਼ਲ ਨਿਕਲਿਆ, ਅੱਜ ਇਸ ਵੀਰ ਦਾ ਡੀਜ਼ਲ ਨਿਕਲ ਗਿਆ। ਇੱਕ ਹਫ਼ਤੇ ਦੀ ਪਹਿਲਾਂ ਦੀ ਗੱਲ ਆ, ਆਪਣੀ ਗੱਡੀ ਦਾ ਡੀਜ਼ਲ ਨਿਕਲਿਆ ਉੱਥੋਂ। ਤੜਕੇ ਆਣ ਕੇ ਸੁੱਤਾ ਸੀ ਭਾਜੀ ਆਪਣਾ ਡਰਾਈਵਰ, ਤੇ ਤੜਕੇ ਆਣ ਕੇ ਸੌਂ ਗਿਆ ਔਰ ਨੀਂਦ ਆ ਗਈ ਉਹਨੂੰ, ਸੌਂ ਗਿਆ। ਤੇ ਤੜਕੇ ਉੱਠ ਕੇ ਵੇਖਿਆ ਉਹ ਬਾਹਰ ਨੂੰ ਚੱਲਿਆ ਤੇ ਥੱਲੇ ਵੇਖਿਆ ਡੀਜ਼ਲ ਸਾਰਾ ਟੈਂਕੀ ਦੇ ਥੱਲੇ ਡੁੱਲਾ, ਥੱਲੜਾ ਬੋਲਟ ਖੋਲਿਆ ਪਿਆ।
ਕਿੰਨਾ ਨੁਕਸਾਨ ਹੋ ਗਿਆ?
ਭਾਜੀ ਘੱਟੋ ਘੱਟ ਵੀ 225-30 ਦੇ ਲਾਗੇ ਬੰਨੇ ਡੀਜ਼ਲ ਸੀ ਆਪਣਾ, ਤੇ 20-22 ਹਜ਼ਾਰ ਦੇ ਲਾਗੇ ਬੰਨੇ ਬਣਦਾ ਭਾਜੀ।
ਕਿੰਨੇ ਦਾ? ਕੀ ਲੱਗਦਾ ਇਸ ਤਰ੍ਹਾਂ ਵਾਰਦਾਤਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ? ਕਿਹੜੇ ਬੰਦੇ ਹੋਣਗੇ?
ਭਾਜੀ ਇਹ ਇੱਕ ਨੋਵਾ ਵਾ ਕਾਰ, ਸੁਰਮੇ ਰੰਗ ਦੀ ਆ, 306 ਨੰਬਰ PB02, English ਦੇ ਅੱਖਰਾਂ ਦਾ ਵਿੱਚੋਂ ਪਤਾ ਨਹੀਂ ਅਜੇ ਲੱਗਣ ਡਿਆ, ਕਨਫਰਮ ਨਹੀਂ ਹੁੰਦਾ। ਇੰਨਾ ਪਤਾ ਲੱਗ ਗਿਆ ਵੀ ਨੋਵਾ ਹੀ ਅੱਜ ਆ ਵੀਰ ਜੀ ਉਹਨਾਂ ਦਾ ਡੀਜ਼ਲ ਚੋਰੀ ਹੋਇਆ ਅੱਜ। ਤੇ ਇਸ ਚੀਜ਼ ਤੋਂ ਇਹਨਾਂ ਕੈਮਰੇ ਕਢਾ ਕੇ ਵੇਖੇ ਤੇ ਗੱਡੀ ਉਹੀ ਆ ਨੋਵਾ ਹੀ, ਸੁਰਮੇ ਰੰਗ ਦੀ। ਤਿੰਨ ਬੰਦੇ ਉਹਦੇ ਵਿੱਚ ਭਾਜੀ, ਪਹਿਲੋਂ ਗੇੜੇ ਲਾ ਕੇ ਵੇਖਦੇ ਆ ਉਹ। ਤੜਕੇ 3 ਵਜੇ ਤੋਂ ਬਾਅਦਾਂ ਦੀ ਗੱਲ ਆ ਭਾਜੀ ਇਹ, 2 ਘੰਟੇ ਦੇ ਵਿੱਚ ਵਿੱਚ ਕੰਮ ਇਹਨਾਂ ਦਾ ਭਾਜੀ ਉਹਨਾਂ ਦਾ। ਤੇ ਅੱਜ ਲੋ ਲੱਗੀ ਤੇ ਕੰਮ ਕਰ ਗਿਆ ਤੇ ਦਿਨ ਚੜਿਆ ਪੂਰਾ ਚਿੱਟਾ।
ਹੁਣ ਤੱਕ ਕਿੰਨੀ ਗੱਡੀ ਦਾ ਨੁਕਸਾਨ ਹੋ ਚੁੱਕਿਆ?
ਘੱਟੋ ਘੱਟ ਭਾਜੀ ਤਿੰਨਾਂ ਚੌਂ ਗੱਡੀਆਂ ਦਾ ਨਿਕਲ ਗਿਆ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ, ਘੱਟੋ ਘੱਟ ਵੀ 70-80 ਹਜ਼ਾਰ ਦਾ ਨੁਕਸਾਨ ਹੋ ਗਿਆ ਭਾਜੀ। ਉਲਟਾ ਘੱਟੋ ਘੱਟ ਭਾਜੀ ਫੁੱਲ ਕਰਾਉਣੀਆਂ ਪੈਂਦੀਆਂ ਫੇਰ ਭਾਜੀ। ਮੇਰੇ 22,000 ਦਾ ਨਿਕਲਿਆ ਭਾਜੀ, 30,000 ਦੀ ਫੇਰ ਫੁੱਲ ਹੋਈ ਟੈਂਕੀ, ਹਿਸਾਬ ਲਾ ਲਓ 50,000 ਹੋ ਗਿਆ। ਬਚਦਾ ਬਚਾਉਂਦਾ ਤੇ ਅੱਗੇ ਨਹੀਂ ਭਾਜੀ ਕੋਈ ਗੱਡੀਆਂ ਵਾਲਿਆਂ ਨੂੰ।
ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਭਾਜੀ ਮੰਗ ਇਹੋ ਹੀ ਆ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ। ਜੇ ਤੇ ਸਾਡੇ ਹੱਥ ਲੱਗ ਗਏ ਤੇ ਆਪਾਂ ਤਾਂ ਨਹੀਂ ਬਖਸ਼ਦੇ ਇਹਨਾਂ ਨੂੰ, ਸਿੱਧੀ ਜਿਹੜੀ ਗੱਲ ਆ। ਫਿਰ ਤੇ ਗੱਡੀ ਚਾੜ ਕੇ ਫੇਰ ਹੀ ਆਖਾਂਗੇ ਵੀ ਠੀਕ ਆ, ਹੁਣ ਨਿਬੇੜਾ ਹੋਇਆ ਸਾਡਾ, ਸਿੱਧੀ ਜਿਹੜੀ ਗੱਲ ਆ।
ਮੇਰਾ ਨਾਮ ਰਵੀ ਕੁਮਾਰ ਜੀ।
ਕਿਹੜਾ ਇਲਾਕਾ ਵਾ?
ਪਿੰਡ ਮਾਹਲ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਸਾਡਾ ਇੱਥੇ ਨਾ ਟਿੱਪਰ ਹੀ ਖਲੋਤਾ ਤੇ ਰਾਤ ਅਸੀਂ ਲਿਆ ਕੇ 2 ਵਜੇ ਖੜਾ ਕੀਤਾ ਆ ਤੇ ਤੇਲ ਕੱਢ ਕੇ ਲੈ ਗਏ ਉਹਦਾ ਜੀ। ਹਾਂਜੀ।
ਕਿੰਨੀਆਂ ਗੱਡੀਆਂ ਤੇ ਕੱਢਿਆ?
ਇਹ ਇੱਥੇ ਕੋਈ ਤਿੰਨ ਕੁ ਗੱਡੀਆਂ ਦਾ ਤੇਲ ਨਿਕਲ ਗਿਆ ਜੀ।
ਕਿੰਨਾ ਨੁਕਸਾਨ ਹੈਗਾ ਟੋਟਲ?
ਟੋਟਲ ਨੁਕਸਾਨ ਹੋ ਗਿਆ ਕੋਈ ਇਹਨਾਂ ਦਾ ਨਾ ਨਾ ਕਰਦਿਆਂ ਵੀ 70-80 ਹਜ਼ਾਰ ਕਿਤੇ ਨਹੀਂ ਗਿਆ, ਪਲੱਸ ਹੀ ਆ।
ਕਿਹੜੇ ਬੰਦੇ ਨੇ ਜਿਹੜੇ ਕੱਢ ਕੇ ਗਏ ਨੇ, ਪਤਾ ਲੱਗਾ?
ਇਹ ਬੰਦਿਆਂ ਦਾ ਪਤਾ ਨਹੀਂ ਲੱਗਾ। ਜਦੋਂ ਅੱਜ ਸਾਡੀ ਇੱਕ ਗੱਡੀ ਦਾ ਤੇਲ ਨਿਕਲਿਆ ਨਾ, ਉਹਦੇ ਵਿੱਚ ਸਾਹਮਣੇ ਸੀਸੀਟੀਵੀ ਕੈਮਰਾ ਸੀ ਤੇ ਉਹਦੇ ਵਿੱਚ ਨੋਵਾ ਗੱਡੀ ਦੀ ਫੋਟੋ ਆਈ ਆ, ਬਲੈਕ ਕਲਰ ਦੀ ਗੱਡੀ ਆ, ਕੋਈ PV 02 number ਆ ਉਹਦਾ, ਤੇ ਨੰਬਰ ਵੀ ਪੂਰਾ ਕਲੀਅਰ ਨਹੀਂ ਆਇਆ।
ਕੀ ਦੇਖਿਆ ਗਿਆ, ਕੀ ਕਰਦੇ ਹੋ?
ਉਹ ਗੱਡੀ ਦੇ ਲਿਆ ਕੇ ਗੱਡੀ ਅੰਦਰ ਬਾਹਰ ਪੰਪ ਤੇ ਜਗ੍ਹਾ ਸੀ ਥੋੜੀ ਜਿਹੀ, ਉਹਦੇ ਵਿੱਚ ਖਲੋਤੀ ਸੀ। ਗੱਡੀ ਲਿਆ ਕੇ ਤੇ ਬੈਕ ਖੜੀ ਕੀਤੀ ਉਹਨਾਂ ਨੇ ਤੇ ਲਾਗੇ ਬੰਨੇ ਉਹ ਵੇਖਿਆ, ਸਵੇਰੇ ਕੋਈ 4-5 ਵਜੇ ਦਾ ਟਾਈਮ ਸੀ, ਤੇ ਵੇਖ ਵੂਖ ਕੇ ਤੇ ਪਤਾ ਲੱਗਾ ਉਹਨਾਂ ਨੂੰ ਲਾਗੇ ਕੋਈ ਨਹੀਂ ਹੈਗਾ, ਤੇ ਥੱਲਿਓਂ ਟੈਂਕੀ ਦਾ ਨਟ ਖੋਲਿਆ ਤੇ ਤੇਲ ਲੈ ਕੇ ਕੱਢ ਕੇ ਸਾਰਾ ਹੀ।
ਕੀ ਲੱਗਦਾ ਇਹ ਪਹਿਲੀ ਵਾਰਦਾਤ ਕਿ ਇਸ ਤਰ੍ਹਾਂ ਹੁੰਦੀ ਹੈ ਵਾਰਦਾਤ?
ਅੱਗੇ ਵੀ ਇਸ ਤਰ੍ਹਾਂ ਇੱਥੇ ਦੋ ਤਿੰਨ ਵਾਰੀ ਹੋ ਗਈਆਂ ਆ, ਪਰ ਅੱਗੇ ਦੋ ਤਿੰਨ ਵਾਰੀ ਪਤਾ ਨਹੀਂ ਲੱਗਾ। ਪਰ ਜਦੋਂ ਅੱਜ ਸਾਨੂੰ ਗੱਡੀ ਦਾ ਤੇਲ ਨਿਕਲਿਆ ਨਾ ਤੇ ਸਾਹਮਣੇ ਕੈਮਰਾ ਸੀ ਤੇ ਕੈਮਰੇ ਤੋਂ ਸਾਨੂੰ ਪਤਾ ਲੱਗ ਗਿਆ, ਤੇ ਤਾਂ ਕਰਕੇ ਅਸੀਂ ਅੱਗੇ ਅੱਜ ਕਾਰਵਾਈ ਕਰਨੀ ਆ। ਤੇ ਜੇ ਸਾਨੂੰ ਹੁਣ ਪਤਾ ਲੱਗਦਾ ਜੇ ਉਹ ਗੱਡੀ ਦਾ ਜਾਂ ਸਾਨੂੰ ਦਿਖਦੀ ਆ, ਤੇ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰਾਂਗੇ, ਜੋ ਸਾਡੇ ਨਾਲ ਬਣਦੀ ਹੈ ਤੇ ਸਾਡੇ ਸਾਥ ਸਾਥ ਦੇਣ।
ਤੇ ਬੰਦੇ ਕਿੱਦਾਂ ਦੇ, ਹੁਲੀਆ ਵੇਖੇ ਕਿੱਦਾਂ ਦੇ ਬੰਦੇ ਨੇ?
ਹੁਲੀਆ ਸੀਸੀਟੀਵੀ ਕੈਮਰੇ 'ਚ ਆਉਂਦੇ ਆ, ਇੱਕ ਬੰਦਾ ਸਰਦਾਰ ਆ, ਦੋ ਮੋਨੇ ਆ, ਇੱਕ ਨੇ ਟੋਪੀ ਪਾਈ ਆ ਤੇ ਇੱਕ ਮੋਨਾ ਆ।
ਜਿਹੜਾ ਸਰਦਾਰ ਹੈ ਕੋਈ ਪੱਗ ਬੰਨ੍ਹੀ ਕੇ ਪਰਨਾ ਬੰਨ੍ਹਿਆ ਹੋਇਆ?
ਇਹ ਵਾਈਟ ਜਿਹਾ ਪਰਨਾ ਬੰਨਿਆ ਉਹਨੇ। ਹਾਂਜੀ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਕਿ ਜੋ ਬਣਦੀ ਕਾਰਵਾਈ ਉਹਨਾਂ ਤੇ ਕਰਨ। ਬਾਕੀ ਜੇ ਸਾਡਾ ਤੇ ਡਰਾਈਵਰਾਂ ਦੇ ਤਾਂ ਬੁਰਾ ਹਾਲ ਹੋਇਆ ਪਿਆ, ਅਸੀਂ ਰੋਡ ਤੇ ਚੱਲ ਨਹੀਂ ਸਕਦੇ। ਜੇ ਚੱਲਦੇ ਹਾਂ ਤੇ ਜੇ ਕਿਤੇ ਸੌਂ ਜਾਈਏ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਸੌਂ ਜਾਣਾ, ਕਿੱਥੇ ਆਣ ਕੇ ਕੀ ਤੇਲ ਕੱਢ ਕੇ ਲੈ ਜਾਣਾ, ਟਾਇਰ ਲਾਹ ਕੇ ਲੈ ਗਏ, ਕੀ ਲਾਹ ਕੇ ਲੈ ਗਏ, ਸਾਨੂੰ ਤੇ ਪਤਾ ਹੀ ਨਹੀਂ ਲੱਗਦਾ ਸੁੱਤਿਆਂ ਨੂੰ। ਕੀ ਕਰਾਂਗੇ, ਸਾਰੀ ਦਿਹਾੜੀ ਥੱਕੇ ਹਾਰੇ, ਬੁਰਾ ਹਾਲ।
ਸੋਨੂ ਨਾਮ ਜੀ ਮੇਰਾ।
ਕਿਹੜਾ ਪਿੰਡ ਹੈ ਜੀ, ਕਿਹੜਾ ਇਲਾਕਾ?
ਪਿੰਡ ਮਾਹਲ ਆ, ਰਾਮਤੀਰਥ ਰੋਡ।
ਕੀ ਗੱਲਬਾਤ ਹੋਈ?
ਗੱਲਬਾਤ ਭਾਈ, ਇੱਥੇ ਗੱਡੀਆਂ ਆਪਣੇ ਸਾਹਮਣੇ ਖੜੀਆਂ ਹੁੰਦੀਆਂ, ਇੱਥੇ ਆਪਣੀਆਂ ਟਿੱਪਰ ਇੱਧਰ ਖੜੇ ਹੁੰਦੇ ਆ। ਤੇ ਦੁਪਹਿਰੇ ਮੈਂ ਅੱਜ ਆਇਆ 1:30 ਵਜੇ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ ਆ। ਬਾਅਦ 'ਚ ਵੇਖਿਆ ਟੈਂਕੀ ਵਾਲੇ ਟੈਂਕੀ ਖਾਲੀ।
ਅੱਛਾ ਜੀ।
ਤੇ ਮੈਂ ਵੀ ਤੇਲ ਕੱਢ ਕੇ ਲੈ ਗਿਆ ਕੋਈ। ਫਿਰ ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਆ, ਉਹਦੇ ਵਿੱਚ ਆ ਵੀ ਨੋਵਾ ਗੱਡੀ ਆਈ ਆ ਗ੍ਰੇ ਰੰਗ ਦੀ, ਡਾਰਕ ਸ਼ੇਡ ਜੀ ਆ, ਬਲੈਕ ਜੀ ਮਾਰਦੀ ਆ। ਤੇ 4:45 ਤੇ ਗੱਡੀ ਇੱਥੇ ਆਈ ਆ। ਪਹਿਲਾਂ ਉਹਨੇ ਚੱਕਰ ਕੱਢਿਆ, ਚੱਕਰ ਕੱਢ ਕੇ ਇੱਥੇ ਖਲੋ ਗਏ, ਬੈਗ ਲਾਈ ਆ, ਨਿਸ਼ਾਨ ਆ ਟਾਇਰਾਂ ਦੇ ਆਵੇ, ਬੈਗ ਲਾ ਕੇ ਤੇ ਟੈਂਕੀ ਦਾ ਢੱਕਣ ਨਹੀਂ ਪੁੱਟਿਆ ਲੌਕ ਵਾਲਾ, ਥੱਲਿਓਂ ਬੈਂਚ ਬੋਲਟ ਖੋਲ੍ਹਿਆ। ਉਹ ਅਣਜਾਣ ਬੰਦਾ ਨਹੀਂ ਖੋਲ੍ਹ ਸਕਦਾ, ਜਾਂ ਮਕੈਨਿਕ ਖੋਲੂਗਾ ਜਾਂ ਉਹ ਬੰਦੇ ਨੂੰ ਪੂਰੀ ਨੌਲੇਜ ਹੋਊ ਗੱਡੀ ਬਾਰੇ, ਫਿਰ ਉਹ ਖੋਲ੍ਹ ਸਕਦਾ। ਕਿਉਂ ਦੂਜੇ ਬੰਦੇ ਨੂੰ ਤਾਂ ਇਹ ਵੀ ਨਹੀਂ ਪਤਾ ਥੱਲੇ ਬੈਂਚ ਬੋਲਟ ਕਿੰਨੇ ਨੰਬਰ ਦਾ ਲੱਗਾ। ਅਕਸਰ ਚਾਬੀਆਂ ਉਹਨਾਂ ਕੋਲ ਪੂਰੀਆਂ ਫੁੱਲ ਹੋਣਗੀਆਂ, ਫਿਰ ਹੀ ਉਹਨਾਂ ਖੋਲ੍ਹਿਆ ਹੋਊਗਾ। ਖੋਲ੍ਹ ਕੇ ਟੈਂਕੀ ਖਾਲੀ ਕਰਕੇ ਗਾਂਹ ਗਏ 10 ਮਿੰਟਾਂ ਦੇ ਵਿੱਚ ਹੀ। ਪਤਾ ਨਹੀਂ ਗੱਡੀਆਂ ਟੁੱਲੂ ਪੰਪ ਲਾਇਆ ਕੀ ਲਾਇਆ, 12-13 ਹਜ਼ਾਰ ਦਾ ਨੁਕਸਾਨ ਕਰ ਗਏ ਆ।
ਹੋਰ ਵੀ ਗੱਡੀਆਂ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ ਤੁਹਾਡਾ?
ਇੱਥੇ ਸਾਡੇ ਕੋਲ ਤਿੰਨਾਂ ਗੱਡੀਆਂ ਨੁਕਸਾਨ ਹੋਇਆ। ਇੱਕ ਆ ਟਿੱਪਰ ਖੜਾ, ਇਹਦਾ ਮਤਲਬ ਕਿ 20-25 ਦਿਨ ਪਹਿਲਾਂ ਨਿਕਲਿਆ, ਤੇ ਇੱਕ ਇੱਧਰ ਘੋੜਾ ਖੜਾ ਸਾਹਮਣੇ ਆ ਸੀਮੈਂਟ ਵਾਲਾ, ਇਹਦੇ ਇੱਕ ਹਫ਼ਤਾ ਮਤਲਬ ਕਿ ਮੰਗਲਵਾਰ ਉਹਦਾ ਤੇਲ ਨਿਕਲਿਆ ਤੇ ਉਹਦਾ ਨਿਕਲਿਆ 220 ਲੀਟਰ, 220-25 ਲੀਟਰ ਤੇਲ ਉਹਦਾ ਨਿਕਲਿਆ।
ਪੂਰਾ ਇੱਕ ਹਫ਼ਤਾ। 220 25 ਦੇ ਲਾਗੇ।
ਉਹਨਾਂ ਫਿਰ ਚੈੱਕ ਕਰਾਏ, ਕੈਮਰੇ ਚੈੱਕ ਕੀਤੇ, ਉਹਦੇ ਵਿੱਚ ਆਇਆ ਵੀ ਨੋਵਾ ਗੱਡੀ ਆ ਜੀ। ਉਹਨਾਂ ਫਿਰ ਨੰਬਰ ਵੀ ਦੱਸਿਆ ਵੀ PV 2 000 ਤੇ 6 ਨੰਬਰ ਮਗਰ 0006 ਆ, ਬਲੈਕ ਕਲਰ ਆ, ਡਾਰਕ ਗ੍ਰੇ ਜਾਂ ਮਤਲਬ ਕਿ ਬਲੈਕ ਸ਼ੇਡ ਮਾਰੇ ਉਹ ਗੱਡੀ ਆ। ਫਿਰ ਅਸੀਂ ਵੀ ਜਦੋਂ ਆਏ ਆਪਣੇ ਕੈਮਰੇ ਖੋਲ੍ਹੇ, ਚੈੱਕ ਚੁੱਕ ਕੀਤਾ, ਉਹ ਗੱਡੀ ਮਤਲਬ ਕਿ ਇੱਥੇ ਨਜ਼ਰ ਆਈ ਸਾਨੂੰ ਵੀ ਉਹ ਗੱਡੀ ਆ। ਫਿਰ ਇਹਨਾਂ ਨੂੰ ਕਿਹਾ ਵੀ ਆਹ ਗੱਲ ਆ, ਤੇ ਮੈਂ ਵੀ ਤੁਸੀਂ ਕੰਪਲੇਂਟ ਕੀਤੀ? ਕਹਿੰਦਾ ਅਸੀਂ ਤਾਂ ਕੁਛ ਨਹੀਂ। ਇਹਨਾਂ ਨੂੰ ਪੁੱਛਿਆ, ਮੈਂ ਵੀ ਕੰਪਲੇਂਟ ਕਰੋ ਆ, ਮੈਂ ਕੱਲ੍ਹ ਨੂੰ ਗਾਂਹ ਵਧਣਗੇ ਬੰਦੇ। ਤੇ ਦੋਵਾਂ ਚੌਹਾਂ ਜਣੇ ਆਪਣੇ ਯਾਰ ਦੋਸਤਾਂ ਨੂੰ ਫੋਨ ਕੀਤਾ ਵੀ ਇੱਦਾਂ ਦਾ ਆਉਂਦੇ ਸਾਡੇ ਇਲਾਕੇ 'ਚ ਵੀ ਨੋਵਾ ਵਾਲੇ ਆ ਬੰਦੇ ਜਿਹੜੇ ਤੇਲ ਕੱਢ ਕੇ ਖੜਦੇ ਆ। ਵੀ ਯਾਨੀ ਕਿ ਸਰਕਾਰ ਸੁੱਤੀ ਪਈ ਆ, ਪ੍ਰਸ਼ਾਸਨ ਸੁੱਤਾ ਪਿਆ ਹੈ। ਦੱਸ ਇੰਨੀਆਂ ਵਾਰਦਾਤਾਂ ਹੁੰਦੀਆਂ, ਜਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਆ, ਜਾਂ ਕੋਈ ਕੰਪਲੇਂਟ ਨਹੀਂ ਕਰਦਾ ਵੀ ਤੇਲ ਨਿਕਲ ਗਿਆ, ਵੀ ਪ੍ਰਸ਼ਾਸਨ ਨੇ ਕੀ ਕਿਹੜਾ ਲੈ ਦੇਣਾ ਸਾਨੂੰ। ਇਸ ਕਰਕੇ ਨਾ ਉਹਨਾਂ ਨੂੰ ਹੋ ਸਕਦਾ ਉਹਨਾਂ ਨੂੰ ਨਾ ਪਤਾ ਹੋਵੇ। ਬਾਕੀ ਅਸੀਂ ਇਸੇ ਕੇ ਵੀਡੀਓ ਵਾਇਰਲ ਕਰਤੀਆਂ ਵੀ ਆਹ ਗੱਡੀ ਜੇ, ਆਹ ਨੰਬਰ ਜੇ, ਇਹ ਗੱਡੀ ਨੂੰ ਫੜਿਆ ਜਾਵੇ, ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਜਿੰਨਾ ਜਿੰਨਾ ਬੰਦਿਆਂ ਦੇ ਤੇਲ ਨਿਕਲਿਆ ਉਹ ਉਹਨਾਂ ਦੇ ਹਿਸਾਬ ਨਾਲ ਬੰਦੇ ਇਹਨਾਂ ਦੇ ਬਣਦਾ ਕਾਰਵਾਈ ਕੀਤੀ ਜਾਵੇ ਬੰਦਿਆਂ ਤੇ।
ਹੁਣ ਪੁਲਿਸ ਕੰਪਲੇਂਟ ਕੀਤੀ ਜਾਊ ਤੁਹਾਡੇ?
ਹਾਂਜੀ, ਹੁਣ ਜਾਂਦੇ ਆ ਥਾਣੇ, ਜਾਂਦੇ ਆ ਥਾਣੇ ਜਾ ਕੇ ਪੁਲਿਸ ਕੰਪਲੇਂਟ ਕਰਕੇ ਲਿਖਤੀ ਦੇ ਕੇ ਆਉਂਦੇ ਆ ਵੀ ਇਹ ਕੀ ਕਾਰਵਾਈ ਕਰਦੀ ਆ। ਆਹ ਨਾਲ ਵੀਡੀਓ ਹੈਗੀ ਆ ਆਪਣੇ ਕੋਲ, ਸੀਸੀਟੀਵੀ ਕੈਮਰੇ ਦੀ ਵੀਡੀਓ ਆ। ਆ ਵੀਡੀਓ ਚੈੱਕ ਕਰਾਉਂਦੇ ਆ। ਨੋਵਾ ਗੱਡੀ ਆਉਂਦੀ ਆ ਜੀ, ਆਵੇ ਚੈੱਕ ਕਰੋ, ਆਹ ਗੱਡੀ ਆਉਂਦੀ। 4:45 ਮਿੰਟ ਤੇ ਗੱਡੀ ਆਈ ਆ, 5:05 ਮਿੰਟ ਤੇ ਗੱਡੀ ਗਈ ਆ। ਚਾਰ ਵੀਡੀਓ ਦੀਆਂ ਆ ਗਈਆਂ। ਬਾਕੀ ਹੋਰ ਵੀ ਅਸੀਂ ਵੀਡੀਓ ਕੱਢ ਕੇ, ਹੋਰ ਵੀ ਕੈਮਰੇ ਲੱਗੇ ਜਿੱਧਰ ਨੂੰ ਗੱਡੀ ਗਈ ਆ, ਕੋਈ ਸਾਫ਼ ਵੀਡੀਓ ਹੋਰ ਵੀ ਲਾਗੇ, ਬਿਲਕੁਲ ਲਾਗੇ ਨਜ਼ਦੀਕ ਦੀ ਵੀਡੀਓ ਨਿਕਲਦੀ ਆ, ਉਹ ਵੀ ਅਸੀਂ ਆਪਣੇ ਹਿਸਾਬ ਨਾਲ ਸੋਸ਼ਲ ਮੀਡੀਆ ਤੇ ਪਾਵਾਂਗੇ ਵੀ ਆਹ ਬੰਦੇ ਜੇ। ਇੱਕ ਉਹਨਾਂ ਚੋਂ ਬੰਦੇ ਨੇ ਟੋਪੀ ਪਾਈ ਆ, ਇੱਕ ਬੰਦਾ ਯਾਨੀ ਕਿ ਉੱਤਰ ਕੇ ਗੱਡੀ ਦੇ ਘੇਰੇ ਘੇਰੇ ਘੁੰਮਦਾ ਰਹਿੰਦਾ ਵੀ ਬੰਦਾ ਲੱਗੇ ਜਿੱਦਾਂ ਨਾ ਸੈਰ ਕਰਨ ਦਿਆ ਗੱਡੀ ਦੇ ਕੋਲ। ਵੀ ਚੰਗੇ ਚੰਗੇ ਭਲੇ ਬੰਦੇ ਲੱਗਦੇ ਮੈਨੂੰ, ਵੀ ਮਾੜੇ ਬੰਦੇ ਨਹੀਂ ਹੈਗੇ, ਮਾੜੇ ਬੰਦੇ ਦਾ ਕੰਮ ਨਹੀਂ ਆ। ਇੱਕ ਵੀਆਈਪੀ ਨੰਬਰ ਲਈ ਫਿਰਦੇ ਆ, ਇੱਕ ਨੋਵਾ ਗੱਡੀ ਲਈ ਫਿਰਦੇ ਆ। ਨੋਵਾ ਗੱਡੀ ਵੀ ਘੱਟੋ ਘੱਟ 6-7 ਲੱਖ ਤੋਂ ਪੁਰਾਣੀ ਗੱਡੀ ਨਹੀਂ ਮਿਲਣੀ ਤੇ ਮਾੜਾ ਬੰਦਾ ਗੱਡੀ ਲੈ ਨਹੀਂ ਸਕਦਾ, ਨਾ ਇਹ ਸਮੈਕੀਆਂ ਦਾ ਕੰਮ ਆ।
ਹੁਣ ਮੰਗ ਕੀ ਕਰਦੇ?
ਮੰਗ ਸਾਡੀ ਇਹੋ ਆ ਕਿ ਪੁਲਿਸ ਕਮਿਸ਼ਨਰ ਕੋਲੋਂ ਵੀ ਇਹਨਾਂ ਦੇ ਬੰਦਿਆਂ ਤੇ ਕਾਰਵਾਈ ਕੀਤੀ ਜਾ, ਬੰਦੇ ਫੜੇ ਜਾਣ। ਇਹ ਅਸੀਂ ਵੀਡੀਓ ਸੈਂਡ ਕਰਨ ਦੇ ਆ ਨਾਲ, ਇਹ ਵੀਡੀਓ ਸੈਂਡ ਕਰਨ ਦੇ ਨਾਲ ਅਸੀਂ ਤੇ ਇਹ ਵੀਡੀਓ ਚੈੱਕ ਕਰਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਅਜੇ ਹੁਣੇ ਇਤਲਾਹ 5 ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ, ਤੁਹਾਨੂੰ ਫੋਨ ਕੀਤਾ ਇਹਨਾਂ ਨੇ?
112 ਤੇ ਨਾਲ ਕਾਲ ਕੀਤੀ, 112 ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ, 0006, PB02 ਆ,
ਨੋਆ।
PB02।
PB02 ਆ ਗੱਡੀ। ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ। ਹੁਣ ਇਹਨਾਂ ਨੂੰ ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇਲ ਕੱਢਿਆ ਗਿਆ ਕਹਿੰਦੇ ਆ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ, ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ, ਛੋਟੇ ਟਰੱਕ ਦਾ। ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ ਸੀਸੀਟੀਵੀ, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ 0006 ਗੱਡੀ ਫੜੀ ਗਈ ਹੈ। ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ ਐਸਐਚਓ ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ ਐਸਐਚਓ ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਕੋਈ ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ ਐਸਐਚਓ ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, ਐਨਜੀਓ ਦੀ। ਜਿਹੜੇ ਵੀ ਐਨਜੀਓ ਡਿਊਟੀ ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪੁਆਇੰਟ ਕਰਨਗੇ, ਉਹ ਸੀਸੀਟੀਵੀ ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਥਾਣਾ ਕਿਹੜੇ ਏਰੀਆ 'ਚ ਪੈਂਦਾ ਇਹ?
ਥਾਣਾ ਛੇਹਰਟਾ ਦਾ ਏਰੀਆ ਜੀ। ਹਾਂਜੀ।